ਪੰਜਾਬ ਬਚਾਓ ਯਾਤਰਾ ਦੇ ਤੀਸਰੇ ਦਿਨ ਦਾ ਆਗਾਜ਼ ਹੋਣ ਜਾ ਰਿਹਾ ਸਭ ਤੋਂ ਪਹਿਲਾਂ ਕੁਝ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਜੋ ਪਰਿਵਾਰ ਆਪਣੀਆਂ ਮੁਸ਼ਕਲਾਂ ਲੈ ਕੇ ਇੱਥੇ ਪਹੁੰਚੇ ਨੇ ਤੋਂ ਇਹ ਪਰਿਵਾਰ ਨੇ ਅੰਮ੍ਰਿਤਸਰ ਦੇ ਹਲਕਾ ਪੱਛਮੀ ਚ ਪੈਂਦੇ ਪਿੰਡ ਕਣੂਪੁਰ ਕਾਲੇ ਦੇ ਜਿਨ੍ਹਾਂ ਦੇ ਨੀਲੇ ਕਾਰਡ ਇਹ ਸਰਕਾਰ ਬੰਦੇ ਹੀ ਕੱਢ ਦਿੱਤੇ ਗਏ ਨੇ ਔਰ ਇਹ ਸਾਰੀਆਂ ਸਰਕਾਰੀ ਸਕੂਲਤਾ ਤੋਂ ਵਾਂਝੇ ਹੋ ਚੁੱਕੇ ਨੇ ਚਾਹੇ ਉਹ ਆਟਾ ਦਾ ਸਕੀਮ ਹੈ ਜਾਂ ਹੋਰ ਲੋਕ ਪ੍ਰੈਸ ਸਕੀਮਾਂ ਨੇ ਤੋ ਇਹ ਕਾਰ ਜਿਹੜੇ ਐ ਇਹ ਸ਼੍ਰੋਮਣੀ ਕਾਲਜ ਵਾਲ ਦੀ ਸਰਕਾਰ ਵਲੇ ਉਸ ਵੇਲੇ ਤੇ ਮੁੱਖ ਮੰਤਰੀ ਮਹਰੂਮ ਸਰਕਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਦੀ ਪਹਿਲ ਕਦਮੀ ਸੀ ਜਿਨ੍ਹਾਂ ਵੱਲੋਂ ਇਹਨਾਂ ਗਰੀਬ ਪਰਿਵਾਰਾਂ ਦੀ ਜਿਹੜੀ ਸੁਣਵਾਈ ਕੀਤੀ ਗਈ ਸੀ ਔਰ ਇਹ ਕਾਰ ਜਿਹੜੇ ਬਰਾਏ ਗਏ ਸਨ ਪਰ ਹੁਣ ਇਹ ਲੋਕ ਬੇਹਦ ਪਰੇਸ਼ਾਨ ਨੇ ਕਿਉਂਕਿ ਇਹਨਾਂ ਨੂੰ ਆਟਾ ਦਾਲ ਦੇ ਲਈ ਜਦੋਂ ਜਹੇ ਜੜੀ ਕਰਨੀ ਪੈ ਰਹੀ ਹੈ ਅੰਮ੍ਰਿਤਸਰ ਸ਼ਹਿਰ ਚ ਆ ਬਚਾਰੀ ਗਰੀਬ ਮਾਤਾ ਹੈ ਇਹਦਾ ਨੀਲਾ ਕਾਰਡ ਮਾਤਾ ਦੇ ਗੋਣਾ ਆ ਮਾਤਾ ਦਾ ਨੀਲਾ ਕਾਰਡ ਬਣਾਇਆ ਤੁਹਾਡਾ ਕਾਰਡ ਕਿਦੋਂ ਦਾ ਕਟਿਆ ਜਦੋਂ ਤੋਂ ਹੀ ਖਲੋਤੇ 5 ਸਾਲ ਹੋ ਗਏ ਅੱਜ ਸੇ ਅੱਛਾ ਤੇ ਰੋਟੀ ਮਾਤਾ ਕਿਦ ਤਰਾਂ ਚੱਲਦੀ ਹੈ ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ ਉਹਦੇ ਬਾਅਦ ਦੂਜੀ ਸਰਕਾਰ ਆ ਕੇ ਕੱਟਤਾ ਆਹ ਤਹਲਾਤ ਹੈ ਹੁਣ ਮਾਤਾ ਵਿਚਾਰੀ ਗਰੀਬ ਹੈ ਇਹਦਾ ਕੋਈ ਹੋਰ ਕੋਈ ਸਾਧਨ ਹੈ ਨਹੀਂ ਵਿਚਾਰੀ ਰੋ ਵੀ ਰਹੀ ਹੈ ਆ ਤਾਂ ਹਾਲਾਤ ਹੈ ਥੋੜਾ ਕੀ ਕਰਨੀਏ ਕਿਸ ਤਰੀਕੇ ਨਾਲ ਮੈਂ ਮੈਂ ਵੀ ਹੈਰਾਨ ਐ ਮੈਂ ਆ ਆ ਕੀ ਤੇ ਥੋੜਾ ਇਹਨਾਂ ਦਾ ਵੀ ਕੱਟਦਾ ਥੋੜਾ ਵੀ ਥੋੜਾ ਇਧਰ ਆਇਓ ਇਧਰ ਆਇਓ ਇਧਰ ਆਇਓ ਆ ਵੀ ਹਾਂਜੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ ਆਪ ਜਰੋਰੀ ਕੋਦੋਂ ਜਾਣੇ ਆ ਉਹ ਕਹਿੰਦੇ ਪਿੱਛੋਂ ਕੱਟੇ ਗਏ ਆ ਪਿੱਛੋਂ ਕੱਟੇ ਗਏ ਆ 30 ਰੁਪਏ 35 ਰੁਪਏ ਕਿਲੋ ਆਟਾ ਵਾ ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ ਆਟਾ ਲਿਆਵਾਂਗੇ ਦਾਲ ਹਾਂਜੀ ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹ ਨਾਲ ਕੱਟੇ ਗਏ ਹਾਂਜੀ ਰੋਟੀ ਹਾਣੀ ਹੈ ਨਾ ਅਸੀਂ ਗਰੀਬਾਂ ਨੇ ਸਮੱਸਿਆ ਕੀ ਹੈ ਜੀ ਸਮੱਸਿਆ ਕੀ ਹੈ ਬਗੈਰ ਦੇਖੇ ਸਮਝੇ ਇਹ ਸਰਕਾਰ ਨੇ ਕਾਰਡ ਕੱਟਦੇ ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ 40% ਕਾਰਡ ਕੱਟ ਦਿਓ ਤੇ ਦਫਤਰ 'ਚ ਬੈ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਐ ਕੱਲੇ ਇੱਥੇ ਨਹੀਂ ਜਿੱਥੇ ਵੀ ਮੈਂ ਜਾਣਾ ਮੈਂ ਪਿੰਡਾਂ ਜਾਣਾ ਮੰਡੀਆਂ ਜਾਣਾ ਗਰੀਬ ਆਉਂਦੇ ਆ ਵਿਚਾਰੇ ਹੁਣ ਇਹਨਾਂ ਨੂੰ ਇਹ ਦੇਖ ਮਾਤਾ ਤੁਹਾਡੇ ਸਾਹਮਣੇ ਆ ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹਦੀ ਵਿਚਾਰੀ ਕੋਈ ਸਾਧਨ ਹੀ ਨਹੀਂ ਹੈ ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਿਹਾ ਕੀ ਲੱਗਦਾ ਮੁੱਖ ਮੰਤਰੀ ਆਮ ਲੋਕਾਂ ਦੀ ਮੁਸ਼ਕਲ ਹੋ ਜਾ ਮੁੱਖ ਮੰਤਰੀ ਮੁੱਖ ਮੰਤਰੀ ਜਮਾਈ ਜਨਤਾ ਤੋਂ ਬਹੁਤ ਅਲੱਗ ਹੈ ਉਹ ਇੰਨਾ ਦੂਰ ਚਲਾ ਗਿਆ 24 ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਸੂਬੇ 'ਚ ਹੋ ਕੀ ਰਿਹਾ ਹਾਲਾਤ ਐ ਜੀ ਬੜੇ ਵਿਚਾਰੇ ਗਰੀਬ ਆ ਦੇਖੋ ਵਿਚਾਰਾ ਥੋੜਾ ਵੀ ਕੱਟਦਾ ਪੁੱਛੋ ਜੀ ਮਾਤਾ ਨੂੰ ਪੁੱਛੋ ਹੁਣ ਆ ਬਚਾਰੇ ਗਰੀਬ ਆ ਇਧਰ ਆਇਓ ਜੀ ਥੋੜਾ ਨਾਂ ਕੀ ਐ ਜੀ ਬਸੰਤ ਸਿੰਘ ਬਸੰਤ ਸਿੰਘ ਆ ਬਸੰਤ ਸਿੰਘ ਜੀ ਦਾ ਕਾਰਡ ਐ ਆ ਵੀ ਕੱਟੇ ਪਏ ਹੁਣ ਤੁਹਾਨੂੰ ਕੋਈ ਆਟਾ ਦਾਲ ਤੇ ਕੁਛ ਨਹੀਂ ਆਉਂਦਾ ਕੁਛ ਨਹੀਂ ਨਹੀਂ ਹੁਣ ਦੇਖੋ ਹੁਣ ਜੀਹਾਰਾ ਕਿਵੇਂ ਹੁੰਦਾ ਫਿਰ ਗੁਜ਼ਾਰਾ ਹੋਰ ਦਿਹਾੜੀ ਦਾ ਪੈਣਾ ਨਹੀਂ ਹੁੰਦਾ ਕਿਸੇ ਵੇਲੇ ਲੱਗੀ ਕਿਸੇ ਵੇਲੇ ਨਹੀਂ ਲੱਗਦੀ ਦਿਹਾੜੀ ਮਦਦ ਸਾਹਿਬ ਜੀ ਮਦਦ ਤਾਂ ਡਾਕਟਰਾਂ ਨਾਲ ਹੀ ਹੁੰਦਾ ਹੈ ਕੰਮ ਹੋਣਾ ਉਹਨਾਂ ਨੂੰ ਉਧਰ ਦੱਸੋ ਉਧਰ ਉਹਨਾਂ ਦੇ ਕੱਟੇ ਉਦੋਂ ਰਾਰ ਸੀ ਉਦੋਂ ਹਰ ਇੱਕ ਚੀਜ਼ ਮਿਲਦੀ ਹੁਣ ਨਹੀਂ ਮਿਲਦੀ ਆ ਦੇਖੋ ਜੀ ਸਾਡਾ ਵੀ ਥੋੜੇ ਵੀ ਕੱਟੇ ਆ ਇਹਨਾਂ ਦਾ ਵੀ ਦੇਖੋ ਜਦੋਂ ਕਾਂਗਰਸ ਇਹ ਨਾ ਉਦੋਂ ਸਾਡੇ 'ਤੇ ਕਬਜ਼ਾ ਕੀਤਾ ਕਾਂਗਰਸ ਨੇ ਆ ਸਾਰੇ ਆ ਦੇਖੋ ਇਹਨਾਂ ਦਾ ਵੀ ਆ ਵੇ ਮਦਦ ਸਾਹਿਬ ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਦਾ ਪਰ ਇਹ ਗਰੀਬ ਪਰਿਵਾਰ ਦੀ ਸਰਕਾਰ ਉਤਰਾਈ ਗਈ ਬੇਸਿਕਲੀ ਕੀ ਹੈ ਇਹ ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ ਰਾਜ ਕਰਨਾ ਸੇਵਾ ਕਰਨਾ ਨਹੀਂ ਹਜ਼ਾਰਾਂ ਲੋਕਾਂ ਦੇ ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ ਤੁਸੀਂ ਪਿੰਡਾਂ ਚਲੇ ਜਾਓ ਗਰੀਬਾਂ ਦੇ ਘਰੇ ਚਲੇ ਜਾਓ ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ ਉਹਨਾਂ ਦੇ ਬਿੱਲ 18000 20000 ਹੈ ਐਜੇ ਬਿੱਲ ਆਇਆ ਸੋ ਆ ਸਾਰਾ ਝੂਠ ਹੈ ਸਾਨੂੰ 5500 ਰੁਪਏ ਆਇਆ ਜੀ ਹੁਣ 55 ਹਾਂਜੀ ਮਸਲਾ ਹੱਲ ਸਮਝਦੇ ਕੀ ਪਾਕ ਮਸਲਾ ਵੀ ਐਂ ਕਰਿਓ ਬਾਲ ਸਾਹਿਬ ਮੈਨੂੰ ਇਹ ਫੋਟੋਕਾਪੀ ਦਿਓ ਆਪਣਾ ਆ ਲੈ ਕੇ ਨਾ ਜੋਸੀ ਸਾਹਿਬ ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਲਿਸਟ ਬਣਾ ਕੇ ਆਪਾਂ ਮੈਂ ਡੀਸੀ ਤੇ ਮਗਰ ਪੈਕੇ ਨਾਲ ਬਹਾਲ ਕਰਾਉਣੇ ਆ ਬਾਲ ਸਾਹਿਬ ਸਿਆਸਤ ਕੀਤੀ ਜਾ ਰਹੀ ਹੈ ਨਾ ਕਾੜਾ ਤੇ ਵੀ ਮੈਂ ਤਾਂ ਨਹੀਂ ਸਿਆਸਤ ਦੀ ਗੱਲ ਬਿਗੈਰ ਸੋਚੇ ਸਮਝੇ ਬਿਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ ਕੁਛ ਨਹੀਂ ਕਹਤਾ ਕਿ ਸਾਡਾ ਕਿਉਂਕਿ ਇਨਾ ਬਜਟ ਵੱਧ ਗਿਆ 800 ਰੁਪਿਆ 800 ਕਰੋੜ ਰੁਪਏ ਇਛਤਿਆਰਾਂ ਦੇ ਲਾ ਰਿਹਾ ਹੈ ਪੈਸਾ ਚਾਹੀਦਾ ਸੀ ਤੋ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ ਹੁਣ ਪੈਨਸ਼ਨਾਂ ਵੀ ਕੱਟੀਆਂ ਹੈ ਸ਼ਗਨ ਤਾਂ ਆ ਹੀ ਨਹੀਂ ਰਹੇ ਨੀਲੇ ਕਾਰਡ ਵੀ ਕੱਟਦੇ ਜਿਹੜੇ ਅਸੀਂ ਜਿਹੜੇ ਅਸੀਂ ਸਾਈਕਲ ਹੁਣ ਹੁਣੇ ਮਾਂ ਦਾ ਦੱਸਿਆ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ ਉਹ ਵੀ ਦਿੱਤਣੀਆਂ ਕੱਟ ਦਿੰਦਾ ਸੋ ਜਿਹੜਾ ਬੇਸਿਕਲੀ ਇਹ ਮਾਨਸਾ ਦੇ ਵਿੱਚ ਇੱਕ ਨਹੀਂ ਮੂਸਰ ਕੋਲੀ ਮੂਡ ਪਾ ਕੇ ਫਿਰ ਸਭ ਨੇ ਅਸਤੀਫਾ ਦਿੱਤਾ ਸਰ ਮਾਨਸਾ ਚ ਕੱਲ ਮਾਨਸਾ ਚ ਕੱਲ ਗੁਰਦੁਆਰੇ ਫਿਰ ਪੁਲਿਸ ਵੱਲ ਗਈ ਪੁਲਿਸ ਦੇ ਟਾਪ ਕੇ ਕੋਠਾ ਡੱਬਦੀ ਪਈ ਇਹ ਗੰਦੀ ਦਾ ਕੁਝ ਕੀਤਾ ਜਾਂਦਾ ਜਦੋਂ ਸਰਕਾਰੀ ਐ ਜੀ ਨਿਕੰਮੀ ਹੋਏ ਨਾ ਜਿਹਨੂੰ ਮਰਿਆਦਾ ਦਾ ਪਤਾ ਹੋਏ ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ ਤਾਂ ਕੀ ਉਮੀਦ ਕਰ ਸਕਦੇ ਹਾਂ ਇਹਨੂੰ ਸਾਰਾ ਕੁਝ ਭੁਗਤਣਾ ਪੈਣਾ ਆ ਸੋਚਦਾ ਕਿ ਮੈਂ ਮੁੱਖ ਮੰਤਰੀ ਐ ਮੁੱਖ ਮੰਤਰੀ ਉਦੋਂ ਤੱਕ ਹੀ ਐ ਜਦੋਂ ਤੱਕ ਲੋਕ ਚਾਹੁੰਦੇ ਐ ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਹੈ